ਕੀ ਅੱਜ ਦੀ ਸਾਡੀ ਮੀਟਿੰਗ ਹੈ ਮਾਨਯੋਗ ਡੀਐਸਪੀ ਸਾਹਿਬ ਤੇ ਸਾਰਾ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਨਾਲ ਕਿਉਂਕਿ ਤੁਸੀਂ ਤੁਹਾਨੂੰ ਪਤਾ ਹੈ 15 ਅਗਸਤ ਦਾ ਟਾਈਮ ਨੇੜੇ ਆ ਰਿਹਾ ਹੈ 15 ਅਗਸਤ ਕਰਕੇ ਪੂਰੇ ਰਾਜਪੁਰਾ ਚ ਆਪਾਂ ਸਿਕਿਉਰਟੀ ਵੱਲ ਵੀ ਪੂਰਾ ਧਿਆਨ ਰੱਖਣਾ ਹੈ ਔਰ ਦੂਸਰਾ ਇੱਕ ਪਰਸੋਂ ਜਿਹੜੀ ਅਨਸੁਖਾਵੀ ਘਟਨਾ ਹੋਈ ਹੈ ਟਿਪਰ ਨਾਲ ਇੱਕ ਬੱਚੇ ਦਾ ਐਕਸੀਡੈਂਟ ਹੋਇਆ ਹੈ ਤਾਂ ਉਸ ਲਈ ਅੱਜ ਮੇਨ ਮੀਟਿੰਗ ਦਾ ਸਾਡਾ ਮਕਸਦ ਇਹ ਹੈ ਕਿ ਜਿਹੜੇ ਟਿਪਰਾਂ ਵਾਲੇ ਓਵਰਲੋਡ ਚੱਲਦੇ ਨੇ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਉਹਨਾਂ ਤੇ ਲਗਾਮ ਕੱਸੀ ਜਾਵੇ ਕਈ ਅੱਜ ਜਿਵੇਂ ਹੁਣ ਤੁਸੀਂ ਪਹਿਲਾਂ ਦੱਸਿਆ ਕਿ ਬਿਨਾ ਨੰਬਰ ਪਲੇਟਾਂ ਤੋਂ ਚੱਲਦੇ ਆ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਤਾਕੀ ਆਪਣੇ ਰਾਜਪੁਰਾ ਹਲਕੇ ਵਿੱਚ ਕੋਈ ਵੀ ਅਨਸੁਖਾਵੀ ਘਟਨਾ ਨਾ ਹੋ ਸਕੇ। ਛੜੇ ਉਹ 12 ਜਾਨਵਰ ਬਹੁਤ ਸੜਕਾਂ ਦੇ ਉੱਪਰ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਬਿਲਕੁਲ ਜੀ ਇਹ ਤੁਸੀਂ ਵੀ ਦੇਖਦੇ ਹੋ ਵੀ ਰਾਜਪੁਰੇ 'ਚ ਕੋਈ ਵੀ ਅਵਾਰਾ ਜਾਨਵਰ ਨਹੀਂ ਸੀਗਾ ਪਰ ਆਹ 10 ਦਿਨਾਂ 'ਚ ਬਹੁਤ ਜ਼ਿਆਦਾ ਆ ਗਏ। ਇਹ ਕੋਈ ਪਿੰਡਾਂ ਵਾਲੇ ਰਾਤਾਂ ਨੂੰ ਛੱਡ ਜਾਂਦੇ ਨੇ। ਹੁਣੇ ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਹੈ। ਰਾਤ ਨੂੰ ਅਸੀਂ ਪੀਸੀਆ ਦੀ ਚੌਕਸੀ ਵਧਾਣੇ ਆ ਤਾਂਕਿ ਜਦੋਂ ਕੋਈ ਛੱਡਣ ਆਵੇ ਤਾਂ ਉਹਨੂੰ ਫੜ ਕੇ ਜੇ ਅੰਦਰ ਕਰਦਾਂਗੇ ਜਾਂ ਇੱਕ ਤੋਂ ਵੀ ਅੰਦਰ ਕਰਤੇ ਤਾਂ ਬਾਕੀ ਡਰ ਜਾਣਗੇ ਤੇ ਇੱਥੇ ਇਹ ਅਵਾਰਾ ਜਾਨਵਰ ਦੇਖਿਆ ਜਾ ਸਕਦਾ ਕਿ ਕੌਣ ਸ਼ਰਾਰਤਾ ਕਰ ਰਿਹਾ ਹੈ ਸ਼ਹਿਰ ਦੇ ਨਹੀਂ ਪਤਾ ਲੱਗ ਰਿਹਾ ਰਾਤ ਨੂੰ ਹੀ ਕੋਈ ਆ ਕੇ ਬਾਹਰ ਦੀ ਬਾਹਰ ਛੱਡ ਜਾਂਦਾ ਹੈ ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਹੈ ਮਿਊਸਪਲਟੀ ਦੇ ਬੰਦਿਆਂ ਨੇ ਦੱਸਿਆ ਕਿ ਮੰਡੀ ਵੱਲੋਂ ਆਂਦੇ ਨੇ ਉਸ ਪਾਸੇ ਛੱਡ ਕੇ ਜਾਂਦੇ ਨੇ ਤਾਂ ਉਸ ਪਾਸੇ ਥੋੜੀ ਜੀ ਅਸੀਂ ਚੌਕਸੀ ਵਧਾ ਰਹੇ ਹਾਂ ਤਾਂ ਕਿ ਜਿਹੜੇ ਆਵਾਰਾ ਪਸ਼ੂ ਆ ਰਹੇ ਨੇ ਤਾਂ ਕੋਈ ਅਨਸੁਖਾਵੀ ਘਟਨਾ ਨਾ ਹੋ ਸਕੇ ਜੀ ਮੰਡੀ ਦੇ ਜਿੱਥੋਂ ਐਗਜ਼ਿਟ ਪੁਆਇੰਟ ਹੈ ਨਾ ਜੀ ਉੱਥੇ ਤੁਸੀਂ ਸ਼ਾਮ ਨੂੰ ਕਦੇ ਕਿਸੇ ਆਪਣਾ ਬੰਦੇ ਨੂੰ ਭੇਜ ਦਿਓ ਉੱਥੇ 15 ਤੋਂ 20 ਜਾਨਵਰ ਪੈਟਰੋਲ ਪੰਕਟ ਉਧਰ ਵੀ ਜੇ ਖੜੇ ਹੁੰਦੇ ਤਾਂ ਉਹਨਾਂ ਨੂੰ ਵੀ ਉੱਥੇ ਚੁਕਾ ਦੇਣਗੇ ਵੈਸੇ ਮੈਨੂੰ ਇਹ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਵੀ 4-5 ਦਿਨਾਂ ਚ 82 ਆਵਾਰਾ ਪਸ਼ੂਆਂ ਨੂੰ ਚੱਕ ਕੇ ਉਹਨਾਂ ਨੂੰ ਬਕਸ਼ਾਲਾ ਛੱਡ ਛੱਡਿਆ ਜਾ ਚੁੱਕਿਆ ਹੈ ਠੀਕ ਹੈ ਮੈਡਮ ਬਿਲਕੁਲ ਜੀ ਇਹ ਸਾਡੇ ਸੀਟੀਐਸਐਚਓ ਕਰਪਾਲ ਜੀ ਦੀ ਅਗਵਾਈ ਵਿੱਚ ਪਿਛਲੇ ਹਫਤੇ ਤੋਂ ਚੱਲ ਰਿਹਾ ਹੈ ਔਰ ਮੈਂ ਆਮ ਪਬਲਿਕ ਨੂੰ ਵੀ ਇਹ ਬੇਨਤੀ ਕਰਦੀ ਆ ਕਿ ਬਹੁਤ ਸਾਰੇ ਆਪਾਂ ਲੋਗ ਹੀ ਆ ਜਿਹੜੇ ਗੱਡੀ ਸੜਕ ਦੇ ਵਿਚਾਲੇ ਲਾ ਕੇ ਚੱਲੇ ਜਾਂਦੇ ਆ ਵੀ ਗੱਡੀਆਂ ਆਪਦੀਆਂ ਢੰਗ ਨਾਲ ਖੜੀਆਂ ਕਰੋ ਤਾਂ ਕਿ ਪਬਲਿਕ ਨੂੰ ਵੀ ਪਰੇਸ਼ਾਨੀ ਨਾ ਹੋਵੇ ਔਰ ਬਾਜ਼ਾਰ ਵਾਲਿਆਂ ਨੂੰ ਵੀ ਕਹਿੰਨੀ ਆ ਜਿਹੜੇ ਐਨਕ੍ਰੋਚਮੈਂਟ ਕਰਕੇ ਬਹੁਤ ਅੱਗੇ-ਅੱਗੇ ਤੱਕ ਆਪਣਾ ਸਮਾਨ ਲਗਾ ਲੈਂਦੇ ਆ ਤੁਸੀਂ ਤਿਆਰ ਆ ਆਪਣਾ ਸਮਾਨ ਵੇਚੋ ਖੁਸ਼ੀ ਨਾਲ ਵੇਚੋ ਪਰ ਪਬਲਿਕ ਨੂੰ ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ ਤੇ ਗੱਡੀਆਂ ਟੋ ਕਰਨ ਦਾ ਜਿਹੜਾ ਸਾਡਾ ਚੱਲ ਰਿਹਾ ਮੀਮੋ ਚੱਲੂਗੀ ਜਿਹੜੇ ਨਹੀਂ ਸਮਝਣਗੇ ਫਿਰ ਉਹਨਾਂ ਦੀਆਂ ਗੱਡੀਆਂ ਜੇ ਟੋ ਹੋ ਕੇ ਥਾਣੇ ਚਲੀਆਂ ਜਾਣਗੀਆਂ ਤਾਂ ਫਿਰ ਉਹਦੇ ਜ਼ਿੰਮੇਵਾਰ ਆਪ ਹੋਣਗੇ ਮੈਡਮ ਥਾਣੇ ਚ ਵੀ ਮੁਲਾਜ਼ਮਾਂ ਦੀ ਕਾਰਟ ਹੈ ਜਿਸ ਕਰਕੇ ਇਹਨਾਂ ਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜੇ ਇਹ ਸੜਕਾਂ ਤੇ ਜਾ ਕੇ ਕੰਮ ਕਰਨ ਤਾਂ ਥਾਣੇ 'ਚ ਕੋਈ ਨਹੀਂ ਹੁੰਦਾ ਜੇ ਥਾਣੇ 'ਚ ਕਰਨ ਤਾਂ ਸੜਕਾਂ ਤੇ ਨਹੀਂ ਹੋਏਗਾ ਇਹਦੇ ਲਈ ਤੁਸੀਂ ਦੇਖੋ ਪ੍ਰਦੀਪ ਜੀ ਤੁਹਾਨੂੰ ਵੀ ਪਤਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਪੁਲਿਸ ਮੁਲਾਜ਼ਮਾਂ ਦੀ ਭਰਤੀ ਹੋਈ ਨਹੀਂ ਕੀਤੀ ਕਿੰਨੇ ਸਾਲ ਹੋ ਗਏ ਵੀ ਪਰਤੀਆਂ ਹੀ ਨਹੀਂ ਹੋਈਆਂ ਹੁਣ ਪੰਜਾਬ ਸਰਕਾਰ ਪਰਤੀ ਕਰਦੀ ਹੈ ਜਦੋਂ ਹੁਣ ਨਵੀਆਂ ਪਰਤੀਆਂ ਹੋ ਰਹੀਆਂ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਹੀ ਠਾਨੇ 'ਚ ਭੇਜਿਆ ਜਾ ਰਿਹਾ ਹੈ ਤਾਂ ਬਹੁਤ ਜਲਦੀ ਇਸ ਸਮੱਸਿਆ ਦਾ ਵੀ ਹੱਲ ਹੋ ਜਾਣਾ ਹੈ ਜਿਹੜਾ ਪਟਿਆਲਾ ਰੋਡ ਹੈਗਾ ਉੱਥੇ ਬਹੁਤੇ ਠੇਕੇਦਾਰ ਬਣੇ ਪਿਆ 5-500 ਰੁਪਏ ਦਿਹਾੜੀ ਤੇ ਰੱਖ ਕੇ ਜਿਹੜੀਆਂ ਲਵਾਈਆਂ ਹੋਈਆਂ ਉਹਨਾਂ ਬਾਰੇ ਕੋਈ ਕਾਰਵਾਈ ਕਰਨੀ ਤੁਸੀਂ ਸਾਨੂੰ ਦੱਸੋ ਵੀ ਕਿਹੜੇ ਰੇੜੀਆਂ ਲੱਗੀਆਂ ਹੋਈਆਂ ਠੇਕੇਦਾਰਾਂ ਨੇ ਲਵਾਈਆਂ ਹੋਈਆਂ ਉਨ੍ਹਾਂ ਤੇ ਬਿਲਕੁਲ ਕਾਰਵਾਈ ਹੋਊਗੀ ਔਰ ਜਲਦੀ ਹੀ ਵੈਂਡਰ ਮਾਰਕੀਟ ਅਲੋਟ ਹੋ ਰਹੀ ਹੈ ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਨਜਾਇਜ਼ ਰੇੜੀਆਂ ਸੜਕਾਂ ਤੇ ਨਹੀਂ ਮਿਲਣਗੀਆਂ ਮਰਮ ਜਿਹੜੀ ਪੁਰਾਣੀ ਬੂਥ ਮਾਰਕੀਟ ਹੈ ਉਹਦੀ ਵੀ ਚੈਕਿੰਗ ਕੀਤੀ ਜਾਏਗੀ ਜਿਨ੍ਹਾਂ ਨੇ ਵੇਚਤੇ ਉਹਨਾਂ ਨੂੰ ਉਹਦਾ ਦੇ ਰੱਦ ਹੋ ਜਾਣਾ ਚਾਹੀਦਾ ਦੇਖੋ ਸਾਡਾ ਇੱਕ ਸਾਡੀ ਇੱਕ ਚੱਲ ਰਹੀ ਹੈ ਪਲੈਨਿੰਗ ਕਿ ਮਾਰਕੀਟ ਅਲੋਟ ਕੀਤੀ ਹੈ ਜਾਂ ਜਿਵੇਂ ਮੋਟਰ ਮਾਰਕੀਟ ਅਲੱਗ ਰੇਤਾ ਬਜਰੀ ਅਲੱਗ ਇਹਨਾਂ ਨੂੰ ਉੱਥੇ ਅਲੋਟ ਕੀਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਇਹ ਨਹੀਂ ਹੈ ਕਿ ਬੰਦਾ ਵੇਚ ਕੇ ਫੇਰ ਰੇੜੀ ਲਾ ਲੂਗਾ ਜਾਂ ਫੇਰ ਬੂਥ ਤੇ ਆ ਜਾਊਗਾ ਉਹ ਪੂਰੀ ਇੱਥੇ ਪੂ ਉਹਨਾਂ ਤੇ ਵੀ ਹੁਣ ਪਿੱਛੇ ਜੇ ਅਲਾਟਮੈਂਟ ਹੋ ਰਹੀ ਸੀ ਮਾਲਕਾਨਾ ਹੱਕ ਦੀ ਚੱਲ ਰਹੀ ਸੀ ਫਾਈਲ ਤਾਂ ਇਹੀ ਚੀਜ਼ਾਂ ਨਿਕਲੀਆਂ ਕਿ ਬਹੁਤ ਸਾਰੇ ਲੋਕ ਤਾਂ ਵੇਚ ਕੇ ਚਲੇ ਗਏ ਐ ਤਾਂ ਸਿਰਫ 14 ਐਸੇ ਨਿਕਲੇ ਆ ਜਿਹੜੇ ਬਿਲਕੁਲ ਜੈਨੂਨ ਐ ਉਹਨਾਂ ਨੂੰ ਹੁਣ ਮਾਲਕਾਨਾ ਹੱਕ ਦੇ ਤਹਿਤ ਉਹਨਾਂ ਨੂੰ ਅਲਾਟਮੈਂਟ ਹੋ ਜਾਏਗੀ